ਇੱਕ ਪਾਸੇ ਕਿਸਾਨ ਅੰਦੋਲਨ ਦੀ ਅਗਲੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ, ਉਸ ਨੂੰ ਇੰਪਲੀਮੈਂਟ ਕਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ, ਪਰ ਦੂਜੇ ਪਾਸੇ ਭਾਨਾ ਸਿੱਧੂ ਨੇ ਵੱਡਾ ਐਲਾਨ ਕਰ ਦਿੱਤਾ। ਦੋ ਮਾਰਚ ਯਾਨੀ ਕਿ ਅੱਜ ਦੀ ਤਰੀਕ, ਅੱਜ ਦੋ ਮਾਰਚ ਹੈ ਔਰ ਅੱਜ ਨੂੰ ਇੱਕ ਮਾਰਚ ਕੱਢਿਆ ਜਾਵੇਗਾ ਸੋਹਾਣਾ ਸਾਹਿਬ ਗੁਰਦੁਆਰਾ ਜਿਹੜਾ ਹੈ ਸੋਹਾਣੇ ਦੇ ਵਿੱਚ ਮੋਹਾਲੀ ਦੇ ਨਜ਼ਦੀਕ, ਉੱਥੋਂ shambhu border ਤੱਕ। ਸੋਹਾਣਾ ਸਾਹਿਬ ਗੁਰਦੁਆਰੇ ਤੋਂ shambhu border ਤੱਕ ਇੱਕ ਮਾਰਚ ਕੱਢਣ ਦੀ ਤਿਆਰੀ ਜਿਹੜੀ ਹੈ ਉਹ ਭਾਨਾ ਸਿੱਧੂ ਤੇ ਉਸ ਦੇ ਨਾਲ ਉਸ ਦੇ ਸਮਰਥਕ ਕਰੀ ਬੈਠੇ ਨੇ। ਇਹ ਮਾਰਚ ਜਿਹੜਾ ਆ ਉਹ ਸ਼ੁਭਕਰਨ ਸਿੰਘ ਦੀ ਹਿੱਤ ਦੇ ਵਿੱਚ ਕੱਢਿਆ ਜਾਵੇਗਾ, ਉਸ ਦੇ ਹੱਕ ਜਿਹੜੇ ਉਸ ਨੂੰ ਦਿਵਾਉਣ ਵਾਸਤੇ ਕੱਢਿਆ ਜਾਵੇਗਾ ਔਰ ਕਿਸਾਨਾਂ ਦੀ ਜਾਗਰਤੀ ਵਾਸਤੇ ਕੱਢਿਆ ਜਾਵੇਗਾ। ਭਾਨਾ ਸਿੱਧੂ ਦਾ ਇਹ ਦਾਅਵਾ ਆ ਕਿ ਉਹ ਇਸ ਮਾਰਚ ਦੇ ਨਾਲ ਆਪਣੇ ਕਿਸਾਨ ਵੀਰਾਂ ਨਾਲ, ਆਪਣੇ ਕਿਸਾਨ ਬਾਬਿਆਂ ਨਾਲ ਹਿੱਕ ਨਾਲ ਹਿੱਕ ਡਾਹ ਕੇ ਖੜੇਗਾ ਔਰ ਆਪਣੇ ਸਮਰਥਕਾਂ ਦੇ ਨਾਲ shambhu border ਤੱਕ ਮਾਰਚ ਕੀਤਾ ਜਾਵੇਗਾ। ਇੱਕ ਪਾਸੇ ਕਿਸਾਨਾਂ ਦਾ ਇਹ ਦਾਅਵਾ ਆ ਕਿ ਉਹ ਸ਼ੰਭੂ, ਖਨੌਰੀ ਅਤੇ ਡੱਬਵਾਲੀ ਬਾਰਡਰ ਦੇ ਉੱਤੇ ਅਣਮਿੱਥੇ ਸਮੇਂ ਲਈ ਧਰਨਾ ਲਾਉਣ ਲਈ ਤਿਆਰ ਨੇ ਔਰ ਦੂਜੇ ਪਾਸੇ ਭਾਨਾ ਸਿੱਧੂ ਦਾ ਇਹ ਐਲਾਨ ਹੈ ਕਿ ਅੱਜ ਯਾਨੀ ਕਿ ਦੋ ਤਰੀਕ ਤੋਂ ਸੋਹਾਣਾ ਸਾਹਿਬ ਗੁਰਦੁਆਰਾ ਤੋਂ shambhu border ਤੱਕ ਮਾਰਚ ਕੱਢਿਆ ਜਾਵੇਗਾ। shambhu border ਇਹ ਮਾਰਚ ਜਾਵੇਗਾ ਜਿਸ ਦੇ ਵਿੱਚ ਸ਼ੁਭਕਰਨ ਸਿੰਘ ਨੂੰ ਸਲਾਮੀ ਦਿੱਤੀ ਜਾਵੇਗੀ, ਸ਼ੁਭਕਰਨ ਸਿੰਘ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਵੇਗਾ ਔਰ ਦੂਜੇ ਪਾਸੇ ਇਹ ਸਮਰਪਿਤ ਹੋਵੇਗਾ ਸਿੱਧੂ ਮੂਸੇਵਾਲੇ ਨੂੰ। ਜ਼ਿਕਰ ਕੀਤਾ ਭਾਨਾ ਸਿੱਧੂ ਨੇ ਸਿੱਧੂ ਮੂਸੇਵਾਲੇ ਦਾ ਔਰ ਇਹ ਵੀ ਕਿਹਾ ਆ ਕਿ ਪਹਿਲੇ ਅੰਦੋਲਨ ਵਿੱਚ ਵੀ ਸਿੱਧੂ ਮੂਸੇਵਾਲਾ ਕਿਸਾਨਾਂ ਦੇ ਨਾਲ ਹਿੱਕ ਨਾਲ ਹਿੱਕ ਡਾਹ ਕੇ ਖੜੋਤਾ ਸੀ ਔਰ ਹੁਣ ਸਿੱਧੂ ਦੀ ਥਾਂ ਦੇ ਉੱਤੇ ਉਸ ਦੇ ਸਾਰੇ ਸਮਰਥਕ, ਉਹਦੇ ਫੈਨਸ ਔਰ ਉਹਦੇ ਕਰੀਬੀ ਕਿਸਾਨਾਂ ਦੇ ਨਾਲ ਖੜੇ ਰਹਿਣਗੇ। ਭਾਨਾ ਸਿੱਧੂ ਦਾ ਇਹ ਦਾਅਵਾ ਆ। ਅੱਜ ਦੋ ਮਾਰਚ ਤੋਂ ਇਹ ਮਾਰਚ ਕੱਢਿਆ ਜਾਣਾ ਔਰ ਅੱਗੇ shambhu border ਕੱਢਿਆ ਜਾਵੇਗਾ, ਉੱਥੇ ਤੱਕ ਜਾਇਆ ਜਾਵੇਗਾ, ਉੱਥੇ ਜਾ ਕੇ ਤੇ ਆਪਣੇ ਕਿਸਾਨ ਵੀਰਾਂ ਦੇ ਨਾਲ ਭਾਨਾ ਸਿੱਧੂ ਖੜਨ ਲਈ ਤਿਆਰ ਆ। ਇਸ ਤੋਂ ਪਹਿਲਾਂ ਭਾਨਾ ਸਿੱਧੂ ਵਿਵਾਦਾਂ ਦੇ ਵਿੱਚ ਰਿਹਾ। ਭਾਨਾ ਸਿੱਧੂ ਦੇ ਉੱਤੇ ਚਾਰ ਪਰਚੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੀਤੇ ਗਏ ਔਰ ਉਸ ਤੋਂ ਬਾਅਦ ਭਾਨਾ ਸਿੱਧੂ ਦੀ ਹਾਲਤ ਜਿਹੜੀ ਹੈ ਉਹ ਵੀ ਦੇਖੀ ਗਈ। ਇਹ ਵੀ ਗੱਲਾਂ ਸਾਹਮਣੇ ਆਈਆਂ ਸੀ ਕਿ ਅੰਦਰ ਭਾਨੇ ਸਿੱਧੂ ਨਾਲ ਬੜੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ, ਤਸ਼ੱਦਦ ਕੀਤਾ ਗਿਆ, ਪਰ ਹੁਣ ਭਾਨਾ ਸਿੱਧੂ ਵਾਪਸ ਆਪਣੀ ਫਾਰਮ ਦੇ ਵਿੱਚ ਆ ਗਿਆ ਔਰ ਅੱਗੇ ਵਧਣ ਲਈ ਭਾਨਾ ਸਿੱਧੂ ਤਿਆਰ ਹੈ। ਆਉਂਦੇ ਸਮੇਂ ਦੇ ਵਿੱਚ ਕੀ ਹਾਲਾਤ ਬਣਦੇ ਨੇ ਕਿਸਾਨੀ ਅੰਦੋਲਨ ਦੇ ਜਾਂ ਮੋਰਚੇ ਦੇ, ਉਹ ਵਕਤ ਦੱਸੇਗਾ, ਪਰ ਫਿਲਹਾਲ ਭਾਨਾ ਸਿੱਧੂ ਅੱਜ ਦੋ ਮਾਰਚ ਨੂੰ ਆਪਣਾ ਇੱਕ ਮਾਰਚ, ਆਪਣਾ ਜੱਥਾ ਲੈ ਕੇ shambhu border ਵੱਲ ਕੂਚ ਕਰਨ ਲਈ ਤਿਆਰ ਹੈਗਾ, ਸੋਹਾਣਾ ਸਾਹਿਬ ਗੁਰਦੁਆਰਾ ਤੋਂ shambhu border ਵੱਲ। ਕੀ ਕੁਝ ਕਹਿੰਦਾ ਭਾਨਾ ਸਿੱਧੂ ਇਸ ਦੌਰਾਨ, ਆਓ ਸੁਣਦੇ ਹਾਂ।
ਜ਼ੋਰਾਂ ਤੇ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਆਪੋ ਆਪਣੀਆਂ ਹਾਜ਼ਰੀਆਂ ਲਵਾਓ। ਅੱਜ ਸਾਡਾ ਸ਼ਹੀਦ ਸ਼ੁਭਕਰਨ ਸਿੰਘ ਸ਼ੁਭਕਰਨ ਸਿੰਘ ਜਿਹੜਾ, ਉਹਦਾ ਵੀ ਅੰਤਿਮ ਸੰਸਕਾਰ ਆ, ਉਹਦੇ ਵੀ ਅੰਤਿਮ ਸੰਸਕਾਰ ਤੇ ਚੱਲੇ ਆ ਪਿੰਡ ਵੱਲੋਂ, ਉੱਥੇ ਵੀ ਅੰਤਿਮ ਸੰਸਕਾਰ ਤੇ ਚੱਲੇ ਆ। ਤੇ ਇਸ ਕਰਕੇ ਵੀਰੇ ਵੀਰੋ ਤੇ ਜਿੰਨੇ ਵੀ ਤੁਸੀਂ ਮੇਰੇ ਭਰਾ ਹੋ, ਆਪਾਂ ਦੋ ਤਰੀਕ ਨੂੰ ਇੱਕ ਵੱਡਾ ਮਾਰਚ ਕੱਢ ਰਹੇ ਹਾਂ। ਦੋ ਤਰੀਕ ਨੂੰ ਆਪਾਂ ਗੁਰਦੁਆਰਾ ਸੋਹਾਣਾ ਸਾਹਿਬ ਤੋਂ ਤੇ ਜਿਹੜਾ ਆਪਣਾ ਸ਼ੰਭੂ shambhu border ਤੱਕ। ਸਾਰੇ ਨੌਜਵਾਨਾਂ ਨੂੰ ਬੇਨਤੀ ਆ ਵੀ ਆਪਾਂ ਕਿਵੇਂ ਜਾਬਤੇ ਦੇ ਵਿੱਚ ਰਹਿ ਕੇ, ਕਿਵੇਂ ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪਾਂ ਜਿਹੜੀ ਆਪਣੇ ਪੰਜਾਬ ਦੀ ਗੱਲ ਕਰਨੀ ਹੈ, ਆਪਣੇ ਬਾਪੂਆਂ ਦੇ ਨਾਲ ਖੜਨਾ। ਬੜੀਆਂ ਪੰਜਾਬ ਦੀਆਂ ਜਿਹੜੀਆਂ ਕਿ ਬੜੀ ਵੱਡੀ ਪੰਜਾਬ ਦੀ ਲੜਾਈ ਹੈ, ਪੰਜਾਬ ਦੀ ਲੜਾਈ ਪੰਜਾਬ ਦੇ ਨੌਜਵਾਨਾਂ ਨੂੰ ਮੂਹਰੇ ਹੋ ਕੇ ਲੜਨੀ ਪੈਣੀ ਹੈ। ਨੌਜਵਾਨਾਂ ਨੇ ਪਹਿਲਾਂ ਵੀ ਮੂਹਰੇ ਹੋ ਕੇ ਲੜਾਈਆਂ ਲੜੀਆਂ ਨੇਗੀਆਂ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਦੋ ਤਰੀਕ ਨੂੰ ਇਹ ਜਿਹੜਾ ਅੰਦੋਲਨ, ਜਿਹੜਾ ਮਾਰਚ ਹੈ, ਇਹ ਬਾਈ ਸਿੱਧੂ ਨੂੰ ਸਮਰਪਿਤ ਹੈ, ਸਿੱਧੂ ਦੀ ਯਾਦ ਨੂੰ ਸਮਰਪਿਤ ਹੈ, ਕਿਉਂਕਿ ਸਿੱਧੂ ਬਾਈ ਨੇ ਪਹਿਲਾਂ ਜਿਹੜਾ ਕਿ ਅੰਦੋਲਨਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਤੇ ਬਹੁਤ ਵੱਡਾ ਹਿੱਸਾ ਪਾਇਆ ਬਾਈ ਨੇ। ਖਨੌਰੀ ਟਿੱਕਰੀ ਤੇ ਜਦੋਂ ਟਰਾਲੀ ਮੇ ਸਾਡੀ ਲੱਗੀ ਹੋਈ ਸੀਗੀ, ਉਹ ਟਰਾਲੀ ਦੇ ਵਿੱਚ ਜਿਹੜੀਆਂ ਕਿਵੇਂ ਬਾਈ ਨੇ ਰਾਤਾਂ ਕੱਟੀਆਂ ਤੇ ਕਿਵੇਂ ਉੱਥੇ ਜਾ ਕੇ ਮੇਰੇ ਨਾਲ ਰਹਿੰਦਾ ਰਿਹਾ, ਤੇ ਅੱਜ ਉਹ ਸਾਡਾ ਭਰਾ ਸਾਡੇ ਵਿੱਚ ਨਹੀਂ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਦੀ ਘਾਟ ਜਿਹੜੀ ਕਦੇ ਪੂਰੀ ਤਾਂ ਨਹੀਂ ਹੋ ਸਕਦੀ, ਪਰ ਸਾਡੀ ਤਾਂ ਕੋਸ਼ਿਸ਼ ਹੀ ਹੈ ਕਿ ਭਰਾ ਦੀ ਉਹ ਜਿਹੜੀ ਕਮੀ ਨੂੰ ਕਿਤੇ ਨਾ ਕਿਤੇ ਦੂਰ ਕਰਨ ਦੀ ਕੋਸ਼ਿਸ਼ ਕਰੀਏ। ਤੇ ਪਿੱਛੇ ਤੁਸੀਂ ਦੇਖਿਆ ਮਾਨਸਾ ਦੇ ਵਿੱਚ ਵੀ ਜਿਹੜੀ ਅਸੀਂ ਇੱਕ ਨੌਜਵਾਨਾਂ ਦੇ ਜੋਸ਼ ਭਰਨ ਦੇ ਲਈ ਇੱਕ ਵੱਡੀ ਰੈਲੀ ਕਰੀ ਸੀਗੀ।
ਦੇਖੋ, ਕੋਈ ਕਈ ਵਾਰੀ ਨੌਜਵਾਨਾਂ ਨੂੰ ਸਰਕਾਰ ਜਾਂ ਪ੍ਰਸ਼ਾਸਨ ਮਾੜੀਆਂ ਮਾੜੀਆਂ ਗੱਲਾਂ ਕਰਦੇ ਆ ਕੋਈ ਐਸੀਆਂ ਕਿ ਉਹ ਗੱਲ ਤੋਂ ਜੇ ਤੁਹਾਨੂੰ ਕੋਈ ਪ੍ਰਸ਼ਾਸਨ ਜਾਂ ਸਰਕਾਰ ਤੁਹਾਨੂੰ ਗੱਲ ਕਹੂ ਤੇ ਜ਼ਿੰਮੇਵਾਰ ਅਸੀਂ ਬੈਠੇ ਹਾਂ। ਅਸੀਂ ਤੁਹਾਡੇ ਮੂਹਰੇ ਹੋ ਕੇ ਪਰਚੇ ਪਵਾਵਾਂਗੇ, ਤੁਹਾਨੂੰ ਕੋਈ ਨਹੀਂ ਕੁਝ ਕਰ ਸਕਦਾ। ਕਲਾਕਾਰ ਐਵੇਂ ਮਾੜੀਆਂ ਮਾੜੀਆਂ ਗੱਲਾਂ ਤੇ ਘਬਰਾ ਜਾਂਦੇ ਨੇ। ਗੱਲਾਂ ਘਬਰਾਉਣ ਵਾਲੀਆਂ ਕੀ ਨੇ ਬਾਈ, ਐਡੀਆਂ ਹੀ ਗੱਲਾਂ ਨੇਗੀਆਂ। ਐਡਾ ਕਿਸੇ ਤੇ ਕੋਈ ਠੀਕ ਆ ਐਨ ਐਸ ਨਹੀਂ ਲੱਗਣ ਲੱਗਿਆ, ਕਿਸੇ ਨੂੰ ਕੋਈ ਫਾਂਸੀ ਨਹੀਂ ਹੋਣ ਲੱਗੀ, ਕਿਸੇ ਨੂੰ ਕੁਝ ਨਹੀਂ ਹੋਣ ਲੱਗਦਾ। ਇਹ ਤਾਂ ਗੱਲ ਸਿਰਫ ਇੱਕ ਹਾਂ ਦਾ ਨਾਰਾ ਹੀ ਆ। ਤੁਸੀਂ ਐਵੇਂ ਘਬਰਾ ਜਾਂਦੇ ਹੋ ਮਾੜੀਆਂ ਮਾੜੀਆਂ ਗੱਲਾਂ ਤੋਂ, ਐਡਾ ਕੋਈ ਕੱਖ ਨਹੀਂ ਹੋਣ ਲੱਗਿਆ। ਸਾਡੇ ਤੇ ਅਸੀਂ ਪਰਚੇ ਪੈ ਗਏ, ਜੇਲ੍ਹਾਂ ਵੀ ਕੱਟ ਲਈਆਂ। ਸਾਨੂੰ ਅਸੀਂ ਸਿੱਧਾ ਅਟੈਕ ਕਰਦੇ ਹਾਂ ਸਰਕਾਰਾਂ ਦੇ, ਸਿੱਧਾ ਅਟੈਕ ਕਰਦੇ ਅਸੀਂ, ਨਾਮ ਲੈ ਕੇ ਬੋਲਦੇ ਹਾਂ। ਪਰ ਤੁਸੀਂ ਮਾੜੀ ਜਿਹੀ ਗੱਲ ਤੋਂ ਘਬਰਾ ਜਾਂਦੇ ਹੋ ਯਾਰ, ਘਬਰਾਉਣ ਵਾਲੀ ਕੋਈ।
Subscribe to One India channel and never miss an update.